ਹੋਲੀ ਦੀ ਜਿਹੜੀ ਸ਼ੁਰੂਆਤ ਹੈ ਤੇ ਹੋਲੀ ਦਾ ਪਿਛੋਕੜ ਕੀ ਹੈ?
ਕਿਉਂਕਿ ਜਦੋਂ ਆਪਾਂ ਸਨਾਤਨ ਮਤ ਦੇ ਪਿਛੋਕੜ ਨੂੰ ਪੜ੍ਹਦੇ ਹਾਂ ਜਾਂ ਉਹਨਾਂ ਦੇ ਮਿਥੋਲੋਜੀ ਨੂੰ ਪੜ੍ਹਦੇ ਹਾਂ, ਉਹਦੇ ਵਿੱਚ ਜ਼ਿਕਰ ਮਿਲਦਾ ਵੀ ਹਰਨਾਕਸ਼ ਜਿਹੜਾ ਹੈ ਉਹਦੇ ਚਾਰ ਸੁਪੁੱਤਰ ਸਨ। ਉਹਨਾਂ ਵਿੱਚੋਂ ਚੌਥਾ ਜਿਹਦਾ ਨਾਮ ਪ੍ਰਹਿਲਾਦ ਕਰਕੇ ਆਉਂਦਾ ਹੈ। ਪ੍ਰਹਿਲਾਦ ਨੇ ਇਹ ਬਗਾਵਤ ਕੀਤੀ ਕਿ ਮੇਰਾ ਬਾਪ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਨਹੀਂ ਹੈ, ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਇੱਕ ਨਿਰੰਕਾਰ ਹੈ ਜਿਹੜਾ ਜਨਮ ਨਹੀਂ ਲੈਂਦਾ, ਨਾ ਕਿਸੇ ਤਖਤ ਤੇ ਬੈਠ ਕੇ ਰਾਜ ਕਰਦਾ ਹੈ, ਉਹ ਸਾਰਿਆਂ ਦਾ ਸਾਂਝਾ ਹੈ। ਉਹਦੇ ਵਿਰੋਧ ਵਜੋਂ ਪ੍ਰਹਿਲਾਦ ਨੇ ਪ੍ਰਮਾਤਮਾ ਦੀ ਅਰਾਧਨਾ ਕਰਨੀ ਸ਼ੁਰੂ ਕਰ ਦਿੱਤੀ, ਜਿਹਦੇ ਵਿਰੋਧ ਵਿੱਚ ਹਰਨਾਕਸ਼ ਨੇ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਅਪਣਾਏ। Gurbani ਵਿੱਚ ਜ਼ਿਕਰ ਮਿਲਦਾ ਹੈ ਵੀ ਕਾਲ ਕੋਠੜੀ ਵਿੱਚ ਬੰਦ ਕਰਕੇ ਤਾਲਾ ਲਾਇਆ ਗਿਆ। ਉਸ ਤੋਂ ਬਾਅਦ ਹਰਨਾਕਸ਼ ਦੀ ਭੈਣ ਸੀ ਜਿਹਨੂੰ ਕਹਿੰਦੇ ਹੋਲਕਾ, ਹੋਲਕਾ ਨੂੰ ਇੱਕ ਸਪੈਸ਼ਲ ਕੰਬਲ ਦੇ ਕੇ ਚਿਖਾ ਤਿਆਰ ਕਰਕੇ ਬਿਠਾਇਆ ਗਿਆ ਤਾਂ ਕਿ ਉਹ ਜਿਹੜੀ ਚਿਖਾ ਦੀ ਅੱਗ ਹੈ ਉਹਦੇ ਨਾਲ ਪ੍ਰਹਿਲਾਦ ਸੜ ਜਾਏ ਤੇ ਹੋਲਕਾ ਬਚ ਜਾਏ। ਪਰ ਕਹਿੰਦੇ ਜੇ ਆਪੇ ਪ੍ਰਹਿਲਾਦ ਦਾ ਪ੍ਰਮਾਤਮਾ ਹੋਏਗਾ ਤੇ ਉਹ ਪ੍ਰਹਿਲਾਦ ਦੀ ਰੱਖਿਆ ਕਰ ਲਏਗਾ। ਪਰ ਨਿਰੰਕਾਰ ਨੇ ਆਪਣੀ ਕਿਰਪਾ ਵਰਤਾਈ, ਬਲਦੀ ਚਿਖਾ ਵਿੱਚ ਹੋਲਕਾ ਜਿਹੜੀ ਸੜ ਕੇ ਰਾਖ ਹੋ ਗਈ, ਪ੍ਰਹਿਲਾਦ ਦਾ ਵਾਲ ਵੀ ਵਿੰਗਾ ਨਹੀਂ ਹੋਇਆ। ਜਦੋਂ ਉਹ ਚਿਖਾ ਸੜ ਕੇ ਰਾਖ ਹੋਈ, ਪ੍ਰਹਿਲਾਦ ਬਚ ਗਿਆ। ਲੋਕਾਂ ਨੇ ਖੁਸ਼ੀ ਮਨਾਈ ਔਰ ਉਹ ਸਵਾਹ ਜਿਹੜੀ ਸੀ ਉਹਨੂੰ ਆਪਣੇ ਹੱਥਾਂ ਦੇ ਨਾਲ, ਪੈਰਾਂ ਦੇ ਨਾਲ ਉਡਾਇਆ। ਉਹਨੂੰ ਪਹਿਲਾਂ ਹੋਰੀ ਕਿਹਾ ਜਾਂਦਾ ਸੀ, ਹੋਰੀ ਤੋਂ ਬਾਅਦ ਇਹਨੂੰ ਹੋਲੀ ਕਹਿਣਾ ਸ਼ੁਰੂ ਕਰ ਦਿੱਤਾ ਗਿਆ। ਹੌਲੀ ਹੌਲੀ ਇਹ ਤਿਉਹਾਰ ਜਿਹੜਾ ਸੀ ਪ੍ਰਹਿਲਾਦ ਦੀ ਜਿੱਤ ਵਜੋਂ ਤੇ ਹਰਨਾਕਸ਼ ਦੀ ਹਾਰ ਵਜੋਂ ਮਨਾਇਆ ਜਾਣ ਲੱਗਾ। ਫਿਰ ਇਸ ਤੋਂ ਬਾਅਦ ਇਹਦੇ ਵਿੱਚ ਹੌਲੀ ਹੌਲੀ ਵਪਾਰੀਵਾਦ ਆ ਗਿਆ। ਵਪਾਰੀ ਨੇ ਵੇਖਿਆ ਵੀ ਸਵਾਹ ਜਿਹੜੀ ਹੈ ਇਹਦੇ ਵਿੱਚੋਂ ਵੀ ਕਿਸੇ ਤਰੀਕੇ ਨਾਲ ਪੈਸਾ ਕਮਾਇਆ ਜਾਵੇ। ਉਹਨਾਂ ਫਿਰ ਸਵਾਹ ਦੀ ਜਗ੍ਹਾ ਉਡਾਉਣ ਵਾਸਤੇ ਇਹਨਾਂ ਨੂੰ ਰੰਗ ਦੇ ਦਿੱਤੇ। ਫਿਰ ਇੱਕ ਦੂਸਰੇ ਉੱਪਰ ਰੰਗ ਸੁੱਟਣਾ ਸ਼ੁਰੂ ਕਰ ਦਿੱਤਾ। ਪਹਿਲਾਂ ਮੂਲ ਰੂਪ ਵਿੱਚ ਇਹ ਲੋਕ, ਕਿਉਂਕਿ ਇਹਨਾਂ ਨੂੰ ਸ਼ੂਦਰ ਦਾ ਤਿਉਹਾਰ ਕਿਹਾ ਜਾਂਦਾ ਸੀ। ਮੈਂ ਥੋੜ੍ਹਾ ਜਿਹਾ ਹੋਰ ਪਿਛੋਕੜ ਵੱਲ ਜਾਵਾਂ। ਤਿਉਹਾਰਾਂ ਦੀ ਵੰਡ ਵੀ ਜਿਹੜੀ ਹੈ ਉਹ ਪੈਸੇ ਨੂੰ ਮੁੱਖ ਰੱਖ ਕੇ ਕੀਤੀ ਗਈ। ਜਿਹੜਾ ਅਮੀਰ ਬੰਦਾ ਹੈ ਉਹਦਾ ਤਿਉਹਾਰ ਵੀ ਅਮੀਰ ਹੈ, ਉਹ ਅਮੀਰੀ ਤਰੀਕੇ ਨਾਲ ਮਨਾਇਆ ਜਾਂਦਾ ਹੈ। ਜਿਹੜਾ ਵਰਗ ਗਰੀਬ ਹੈ ਉਹਦਾ ਤਿਉਹਾਰ ਵੀ ਗਰੀਬ ਹੈ ਤੇ ਉਹ ਗਰੀਬੀ ਵਾਲੇ ਤਰੀਕੇ ਨਾਲ ਮਨਾਇਆ ਜਾਂਦਾ ਸੀ। ਇਹ ਘੱਟਾ ਸੁੱਟ ਕੇ, ਮਿੱਟੀ ਸੁੱਟ ਕੇ ਜਾਂ ਗਾਰਾ ਸੁੱਟ ਕੇ, ਕਾਲਾ ਤੇਲ ਸੁੱਟ ਕੇ ਇਸ ਤਿਉਹਾਰ ਨੂੰ ਮਨਾਇਆ ਜਾਣ ਲੱਗ ਪਾ।
ਹੋਲੀ ਦੀ ਜਿਹੜੀ ਸ਼ੁਰੂਆਤ ਹੈ ਤੇ ਹੋਲੀ ਦਾ ਪਿਛੋਕੜ ਕੀ ਹੈ?
ਕਿਉਂਕਿ ਜਦੋਂ ਆਪਾਂ ਸਨਾਤਨ ਮਤ ਦੇ ਪਿਛੋਕੜ ਨੂੰ ਪੜ੍ਹਦੇ ਹਾਂ ਜਾਂ ਉਹਨਾਂ ਦੇ ਮਿਥੋਲੋਜੀ ਨੂੰ ਪੜ੍ਹਦੇ ਹਾਂ, ਉਹਦੇ ਵਿੱਚ ਜ਼ਿਕਰ ਮਿਲਦਾ ਵੀ ਹਰਨਾਕਸ਼ ਜਿਹੜਾ ਹੈ ਉਹਦੇ ਚਾਰ ਸੁਪੁੱਤਰ ਸਨ। ਉਹਨਾਂ ਵਿੱਚੋਂ ਚੌਥਾ ਜਿਹਦਾ ਨਾਮ ਪ੍ਰਹਿਲਾਦ ਕਰਕੇ ਆਉਂਦਾ ਹੈ। ਪ੍ਰਹਿਲਾਦ ਨੇ ਇਹ ਬਗਾਵਤ ਕੀਤੀ ਕਿ ਮੇਰਾ ਬਾਪ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਨਹੀਂ ਹੈ, ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਇੱਕ ਨਿਰੰਕਾਰ ਹੈ ਜਿਹੜਾ ਜਨਮ ਨਹੀਂ ਲੈਂਦਾ, ਨਾ ਕਿਸੇ ਤਖਤ ਤੇ ਬੈਠ ਕੇ ਰਾਜ ਕਰਦਾ ਹੈ, ਉਹ ਸਾਰਿਆਂ ਦਾ ਸਾਂਝਾ ਹੈ।
ਉਹਦੇ ਵਿਰੋਧ ਵਜੋਂ ਪ੍ਰਹਿਲਾਦ ਨੇ ਪ੍ਰਮਾਤਮਾ ਦੀ ਆਰਾਧਨਾ ਕਰਨੀ ਸ਼ੁਰੂ ਕਰ ਦਿੱਤੀ, ਜਿਹਦੇ ਵਿਰੋਧ ਵਿੱਚ ਹਰਨਾਕਸ਼ ਨੇ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਅਪਣਾਏ। Gurbani ਵਿੱਚ ਜ਼ਿਕਰ ਮਿਲਦਾ ਹੈ ਵੀ ਕਾਲ ਕੋਠੜੀ ਵਿੱਚ ਬੰਦ ਕਰਕੇ ਤਾਲਾ ਲਾਇਆ ਗਿਆ। ਉਸ ਤੋਂ ਬਾਅਦ ਹਰਨਾਕਸ਼ ਦੀ ਭੈਣ ਸੀ ਜਿਹਨੂੰ ਕਹਿੰਦੇ ਹੋਲਕਾ, ਹੋਲਕਾ ਨੂੰ ਇੱਕ ਸਪੈਸ਼ਲ ਕੰਬਲ ਦੇ ਕੇ ਚਿਖਾ ਤਿਆਰ ਕਰਕੇ ਬਿਠਾਇਆ ਗਿਆ ਤਾਂ ਕਿ ਉਹ ਜਿਹੜੀ ਚਿਖਾ ਦੀ ਅੱਗ ਹੈ ਉਹਦੇ ਨਾਲ ਪ੍ਰਹਿਲਾਦ ਸੜ ਜਾਏ ਤੇ ਹੋਲਕਾ ਬਚ ਜਾਏ। ਪਰ ਕਹਿੰਦੇ ਜੇ ਆਪੇ ਪ੍ਰਹਿਲਾਦ ਦਾ ਪ੍ਰਮਾਤਮਾ ਹੋਏਗਾ ਤੇ ਉਹ ਪ੍ਰਹਿਲਾਦ ਦੀ ਰੱਖਿਆ ਕਰ ਲਏਗਾ। ਪਰ ਨਿਰੰਕਾਰ ਨੇ ਆਪਣੀ ਕਿਰਪਾ ਵਰਤਾਈ, ਬਲਦੀ ਚਿਖਾ ਵਿੱਚ ਹੋਲਕਾ ਜਿਹੜੀ ਸੜ ਕੇ ਰਾਖ ਹੋ ਗਈ, ਪ੍ਰਹਿਲਾਦ ਦਾ ਵਾਲ ਵੀ ਵਿੰਗਾ ਨਹੀਂ ਹੋਇਆ। ਜਦੋਂ ਉਹ ਚਿਖਾ ਸੜ ਕੇ ਰਾਖ ਹੋਈ, ਪ੍ਰਹਿਲਾਦ ਬਚ ਗਿਆ। ਲੋਕਾਂ ਨੇ ਖੁਸ਼ੀ ਮਨਾਈ ਔਰ ਉਹ ਸਵਾਹ ਜਿਹੜੀ ਸੀ ਉਹਨੂੰ ਆਪਣੇ ਹੱਥਾਂ ਦੇ ਨਾਲ, ਪੈਰਾਂ ਦੇ ਨਾਲ ਉਡਾਇਆ। ਉਹਨੂੰ ਪਹਿਲਾਂ ਹੋਰੀ ਕਿਹਾ ਜਾਂਦਾ ਸੀ, ਹੋਰੀ ਤੋਂ ਬਾਅਦ ਇਹਨੂੰ ਹੋਲੀ ਕਹਿਣਾ ਸ਼ੁਰੂ ਕਰ ਦਿੱਤਾ ਗਿਆ। ਹੌਲੀ ਹੌਲੀ ਇਹ ਤਿਉਹਾਰ ਜਿਹੜਾ ਸੀ ਪ੍ਰਹਿਲਾਦ ਦੀ ਜਿੱਤ ਵਜੋਂ ਤੇ ਹਰਨਾਕਸ਼ ਦੀ ਹਾਰ ਵਜੋਂ ਮਨਾਇਆ ਜਾਣ ਲੱਗਾ। ਫਿਰ ਇਸ ਤੋਂ ਬਾਅਦ ਇਹਦੇ ਵਿੱਚ ਹੌਲੀ ਹੌਲੀ ਵਪਾਰੀਵਾਦ ਆ ਗਿਆ। ਵਪਾਰੀ ਨੇ ਵੇਖਿਆ ਵੀ ਸਵਾਹ ਜਿਹੜੀ ਹੈ ਇਹਦੇ ਵਿੱਚੋਂ ਵੀ ਕਿਸੇ ਤਰੀਕੇ ਨਾਲ ਪੈਸਾ ਕਮਾਇਆ ਜਾਵੇ। ਉਹਨਾਂ ਫਿਰ ਸਵਾਹ ਦੀ ਜਗ੍ਹਾ ਉਡਾਉਣ ਵਾਸਤੇ ਇਹਨਾਂ ਨੂੰ ਰੰਗ ਦੇ ਦਿੱਤੇ। ਫਿਰ ਇੱਕ ਦੂਸਰੇ ਉੱਪਰ ਰੰਗ ਸੁੱਟਣਾ ਸ਼ੁਰੂ ਕਰ ਦਿੱਤਾ। ਪਹਿਲਾਂ ਮੂਲ ਰੂਪ ਵਿੱਚ ਇਹ ਲੋਕ, ਕਿਉਂਕਿ ਇਹਨਾਂ ਨੂੰ ਸ਼ੂਦਰ ਦਾ ਤਿਉਹਾਰ ਕਿਹਾ ਜਾਂਦਾ ਸੀ। ਮੈਂ ਥੋੜ੍ਹਾ ਜਿਹਾ ਹੋਰ ਪਿਛੋਕੜ ਵੱਲ ਜਾਵਾਂ। ਤਿਉਹਾਰਾਂ ਦੀ ਵੰਡ ਵੀ ਜਿਹੜੀ ਹੈ ਉਹ ਪੈਸੇ ਨੂੰ ਮੁੱਖ ਰੱਖ ਕੇ ਕੀਤੀ ਗਈ। ਜਿਹੜਾ ਅਮੀਰ ਬੰਦਾ ਹੈ ਉਹਦਾ ਤਿਉਹਾਰ ਵੀ ਅਮੀਰ ਹੈ, ਉਹ ਅਮੀਰੀ ਤਰੀਕੇ ਨਾਲ ਮਨਾਇਆ ਜਾਂਦਾ ਹੈ। ਜਿਹੜਾ ਵਰਗ ਗਰੀਬ ਹੈ ਉਹਦਾ ਤਿਉਹਾਰ ਵੀ ਗਰੀਬ ਹੈ ਤੇ ਉਹ ਗਰੀਬੀ ਵਾਲੇ ਤਰੀਕੇ ਨਾਲ ਮਨਾਇਆ ਜਾਂਦਾ ਸੀ। ਇਹ ਘੱਟਾ ਸੁੱਟ ਕੇ, ਮਿੱਟੀ ਸੁੱਟ ਕੇ ਜਾਂ ਗਾਰਾ ਸੁੱਟ ਕੇ, ਕਾਲਾ ਤੇਲ ਸੁੱਟ ਕੇ ਇਸ ਤਿਉਹਾਰ ਨੂੰ ਮਨਾਇਆ ਜਾਣ ਲੱਗ ਪਿਆ।